ਮੈਨੂੰ ਬਹੁਤ ਔਖਾ ਸੀਗਾ, ਇਹੀ ਤਾਂ ਕੈਰੈਕਟਰ ਪੜਿਆ ਮੈਂ।
ਦੇਖੋ, ਬੋਲੀ ਬੋਲੀ ਇਹਨਾਂ ਦੀ ਅੱਖਾਂ ਬੋਲੀਆਂ।
Thank you sir, thank you sir.
ਭਾਜੀ, ਮੈਂ ਥੀਏਟਰ ਆਰਟਿਸਟ ਹਾਂ। ਸੋ ਜਦੋਂ ਅਸੀਂ ਪਲੇ ਕਰਦੇ ਹੁੰਦੇ ਸੀ, ਉਦੋਂ ਉਸ ਟਾਈਮ ਅਸੀਂ ਮਿ- ਅਹ ਮਿਲੇ ਉਹਨਾਂ ਨੂੰ ਤੇ ਉਹਨਾਂ ਦੇ ਹਾਵ ਭਾਵ ਦੇਖੇ ਆ, ਐਕਟ ਵੀ ਕੀਤਾ ਜਦੋਂ ਕਾਲਜ ਟਾਈਮ ਥੀਏਟਰ ਕਰਦੇ ਹੁੰਦੇ ਸੀ। ਸੋ ਆਪਾਂ ਇਸ ਚੀਜ਼ ਚੋਂ ਲੰਘੇ ਹੋਏ ਸੀ ਆਲਰੇਡੀ। ਸਾਡੀਆਂ ਸਿਟਿੰਗਸ ਹੁੰਦੀ ਰਹੀਆਂ ਦੋ ਮਹੀਨੇ। ਭਾਜੀ ਮੈਨੂੰ ਬਰੀਕੀ ਨਾਲ ਇਸ ਕਰੈਕਟਰ ਬਾਰੇ ਦੱਸਦੇ ਰਹੇ ਵੀ ਕੀ ਆਪਾਂ ਰੱਖਾਂਗੇ, ਕਰੈਕਟਰਾਈਜੇਸ਼ਨ ਕਰਾਂਗੇ। ਮੈਂ ਦੱਸ ਨਹੀਂ ਸਕਦਾ ਜੀ। ਬਸ ਸੱਚੀ ਬਹੁਤ ਮਜ਼ਾ ਆਇਆ ਫਿਲਮ ਕਰਕੇ। ਸਕ੍ਰਿਪਟ ਬਹੁਤ ਸੋਹਣੀ ਸੀ ਜਦੋਂ ਪਹਿਲੀ ਵਾਰ ਮੈਨੂੰ ਸੁਣਾਈ ਗਈ।
Thank you for coming.
Money ਜੀ, ਕਿੰਨਾ ਕੁ ਸਵਾਦ ਆਇਆ ਔਰਤ ਔਰਤ ਦਾ ਕਰੈਕਟਰ ਪਲੇ ਕਰਕੇ?
ਮੈਂ ਦੱਸ ਨਹੀਂ ਸਕਦਾ ਜੀ। ਬਸ ਸੱਚੀ ਬਹੁਤ ਮਜ਼ਾ ਆਇਆ ਫਿਲਮ ਕਰਕੇ। ਸਕ੍ਰਿਪਟ ਬਹੁਤ ਸੋਹਣੀ ਸੀ ਜਦੋਂ ਪਹਿਲੀ ਵਾਰ ਮੈਨੂੰ ਸੁਣਾਈ ਗਈ। ਤਾਂ ਮੈਂ ਮੈਨੂੰ ਅਹ, ਸਾਡੇ ਡਾਇਰੈਕਟਰ ਪਹਿਲਾਂ ਸਾਗਰ ਸ਼ਰਮਾ ਜੀ, ਇਹਨਾਂ ਨੇ ਮੈਨੂੰ ਕਿਹਾ ਵੀ ਸਕ੍ਰਿਪਟ ਸੁਣ ਲਓ ਇੱਕ ਵਾਰ। ਮੈਂ ਪਹਿਲਾਂ ਨਾ ਨੁੱਕਰ ਕਰ ਰਿਹਾ ਸੀ, ਬਟ ਜਦੋਂ ਮੈਨੂੰ ਅਜੇ ਭਾਜੀ ਨੇ, ਸਾਡੇ ਰਾਈਟਰ ਸਾਹਿਬ ਨੇ ਸਕ੍ਰਿਪਟ ਸੁਣਾਈ, ਤਾਂ ਮੈਂ ਸੁਣਦੀ ਸਾਰੀ ਹਾਂ ਕਰਤੀ ਵੀ ਸਕ੍ਰਿਪਟ ਮੈਂ ਕਰਾਂਗਾ ਔਰ ਇਹ ਕਿਰਦਾਰ ਮੈਂ ਕਰਾਂਗਾ।
ਅੱਛਾ, ਜਦੋਂ ਆਪਾਂ ਕਿਸੇ ਪਾਰਟੀਕੂਲਰ ਔਰਤ ਨੂੰ ਜਿਵੇਂ ਕਰੈਕਟਰ ਪਲੇ ਕੀਤਾ ਹੈ, ਉਹ ਸ਼ੂਟਿੰਗ ਤੋਂ ਬਾਅਦ ਕਿੰਨੇ ਦਿਨ ਲੱਗੇ ਉਸ ਕਰੈਕਟਰ ਨੂੰ ਬਾਹਰ ਕੱਢਣ ਦੇ ਲਈ?
ਭਾਈ, ਲੱਗ ਗਏ ਤਿੰਨ ਚਾਰ ਦਿਨ ਲੱਗੇ ਬਸ।
ਨਹੀਂ ਨਹੀਂ, ਦਾੜੀ ਆਉਂਦੇ ਨੂੰ ਵੀਹ ਦਿਨ ਲੱਗ ਗਏ ਜੀ।
ਹਾਂ, ਉਸ ਟਾਈਮ ਉਸ ਟਾਈਮ
ਨਹੀਂ, ਬਸ ਜਦੋਂ ਦਾੜੀ ਫੁੱਟਣੀ ਸ਼ੁਰੂ ਹੋ ਗਈ, ਸਮਝ ਲਓ ਬਾਹਰ ਹੋ ਗਿਆ।
ਬਾਹਰ ਹੋ ਗਿਆ ਕਰੈਕਟਰ।
ਨਰਿੰਦਰ ਵੀਰੇ, ਕਿੰਨੀ ਕੁ ਇਸ ਕਰੈਕਟਰ ਲਈ ਤੁਸੀਂ ਰਿਸਰਚ ਕਿੰਨੀ ਕੀਤੀ ਸੀ ਜਾਂ ਕਿੰਨੀ ਸਟੱਡੀ ਸੀ ਕਰੈਕਟਰ ਦੇ ਲਈ?
ਭਾਜੀ, ਸਾਡੇ ਘੱਟੋ ਘੱਟ ਦੋ ਮਹੀਨੇ ਪਹਿਲਾਂ ਮੈਨੂੰ ਅ, ਅਜੇ ਭਾਜੀ ਨੇ ਸਕ੍ਰਿਪਟ ਸੁਣਾਤੀ ਸੀ ਤੇ ਸਾਡ- ਸਾਡੀਆਂ ਸਿਟਿੰਗਸ ਹੁੰਦੀ ਰਹੀਆਂ ਦੋ ਮਹੀਨੇ। ਭਾਜੀ ਮੈਨੂੰ ਬਰੀਕੀ ਨਾਲ ਇਸ ਕਰੈਕਟਰ ਬਾਰੇ ਦੱਸਦੇ ਰਹੇ ਵੀ ਕੀ ਆਪਾਂ ਰੱਖਾਂਗੇ, ਕਰੈਕਟਰਾਈਜੇਸ਼ਨ ਕਰਾਂਗੇ। ਸੋ ਅਜੇ ਭਾਜੀ ਦਾ ਬਹੁਤ ਵੱਡਾ ਹੱਥ ਹੈ ਇਸ ਦੇ ਵਿੱਚ। ਇਹਨਾਂ ਲਈ ਮੈਂ ਕਹਿੰਦਾ ਇੱਕ ਵਾਰ ਕਲੈਪਿੰਗ ਹੋਣੀ ਚਾਹੀਦੀ ਹੈ। ਸੋ ਜੇ ਮੇਰਾ ਕਰੈਕਟਰ ਉੱਭਰਿਆ, ਨਿਭਾ ਰਿਹਾ, ਅ, ਨਿਕਲੇ ਨਿਕਲ ਗਿਆ ਤਾਂ ਅਜੇ ਭਾਜੀ ਕਰਕੇ।
ਨਰਿੰਦਰ ਵੀਰੇ, ਇਸ ਕਰੈਕਟਰ ਦੇ ਲਈ ਜਦੋਂ ਤੁਸੀਂ ਰਿਹਰਸਲ ਕਰਦੇ ਸੀਗੇ, ਤੁਸੀਂ ਅਸਲੀ ਮਹੱਤਵ ਨੂੰ ਮਿਲੇ ਜਾਂ ਉਹਨਾਂ ਨਾਲ ਤੁਸੀਂ?
ਭਾਜੀ, ਮੈਂ ਥੀਏਟਰ ਆਰਟਿਸਟ ਹਾਂ। ਸੋ ਜਦੋਂ ਅਸੀਂ ਪਲੇ ਕਰਦੇ ਹੁੰਦੇ ਸੀ, ਉਦੋਂ ਉਸ ਟਾਈਮ ਅਸੀਂ ਮਿ- ਅਹ ਮਿਲੇ ਉਹਨਾਂ ਨੂੰ ਤੇ ਉਹਨਾਂ ਦੇ ਹਾਵ ਭਾਵ ਦੇਖੇ ਆ, ਐਕਟ ਵੀ ਕੀਤਾ ਜਦੋਂ ਕਾਲਜ ਟਾਈਮ ਥੀਏਟਰ ਕਰਦੇ ਹੁੰਦੇ ਸੀ। ਸੋ ਆਪਾਂ ਇਸ ਚੀਜ਼ ਚੋਂ ਲੰਘੇ ਹੋਏ ਸੀ ਆਲਰੇਡੀ।
ਪ੍ਰੀਤ ਜੀ, ਬਹੁਤ ਕਮਾਲ ਦਾ ਤੁਹਾਡਾ ਕਰੈਕਟਰ ਹੈ ਤੇ ਤੁਸੀਂ ਕੀ ਫੀਲ ਕਰ ਰਹੇ ਸੀਗੇ ਜਦੋਂ ਦੇਖਦੇ?
Thank ਬਹੁਤ ਜ਼ਿਆਦਾ ਖੁਸ਼ੀ ਹੈ, ਦਿਖ ਹੀ ਰਿਹਾ ਹੋਣਾ ਚਿਹਰੇ ਤੇ, ਬਲਸ਼ ਕਰ ਰਹੀ ਹਾਂ ਮੈਂ। ਮੈਨੂੰ ਬਹੁਤ ਖੁਸ਼ੀ ਹੈ because theatre 'ਚ ਲੋਕ ਬਹੁਤ ਸਵਾਦ ਲੈ ਰਹੇ ਸੀ, ਮੈਂ ਸੁਣ ਸਕਦੀ ਸੀ, ਸਾਰੇ ਹੱਸ ਰਹੇ ਸੀ, ਇਮੋਸ਼ਨਲ ਵੀ ਹੋ ਰਹੇ ਸੀ। ਸੋ ਆਮ ਹੈਪੀ ਕਿ ਫਾਈਨਲੀ ਹੁਣ ਲੋਕਾਂ ਤੱਕ ਪਹੁੰਚੇਗੀ ਸਾਡੀ ਮਿਹਨਤ।
ਤੇ ਅੱਜ ਆਪਾਂ ਮਾਫ ਨਹੀਂ ਹੈਗੇ ਤਾਂ ਨਿੰਜੇ ਬਾਈ ਉਹਨਾਂ ਨੂੰ ਅਸੀਂ ਯੂਜ਼ ਕਰਦੇ ਹਾਂ ਕਿ ਉਹਨਾਂ ਨਾਲ ਹੋਈ ਗੱਲ ਜੀ ਕਿੱਥੇ ਨਿੰਜੇ ਬਾਈ ਉਹਨਾਂ ਨੂੰ ਮਾਫ ਨਹੀਂ ਕਰ ਰਹੇ ਹਾਂ, ਮਿਸ ਕਰ ਰਹੇ ਹਾਂ।
ਕੀ ਕੀ
ਅਸੀਂ ਬਹੁਤ ਮਿਸ ਕਰ ਰਹੇ ਹਾਂ ਨਿੰਜੇ ਨਿੰਜੇ ਬਾਈ ਨੂੰ, ਬਹੁਤ ਮਿਸ ਕਰ ਰਹੇ।
ਹਾਂ, ਮਿਸ ਕਰ ਰਹੇ ਹਾਂ, ਅਸੀਂ ਸਾਰੇ ਮਿਸ ਕਰ ਰਹੇ ਹਾਂ।
ਥੋੜਾ ਬਿਜ਼ੀ ਸੀ ਸ਼ਾਇਦ, ਉਹ ਆ ਨਹੀਂ ਸਕੇ, ਇਸ ਕਰਕੇ ਅਹ ਅਸੀਂ ਸਾਰੇ ਹੀ ਮਿਸ ਕਰ ਰਹੇ ਸੀ ਉਹਨਾਂ ਨੂੰ। ਕਈਆਂ ਨੇ ਪੁੱਛਿਆ ਵੀ ਨਿੰਜੇ ਬਾਈ ਆਏ ਨਹੀਂ, ਉਹ ਵੈ- ਵਾਕਈ ਬਿਜ਼ੀ ਸੀ। ਸੋ we miss you ਨਿੰਜੇ
ਬਟ ਉਹ ਜਦ ਫਿਲਮ
ਉਹ ਥੋੜਾ ਜਿਹਾ ਡਾਊਟ ਚ ਆ
ਬਾਈ,
ਦੇਖਣਗੇ, ਹਾਂ,
ਗਏ ਕਿ ਮੈਂ ਦਾੜੀ ਤੋਂ ਬਿਨਾਂ ਆਵਾਂ ਕਿ ਦਾੜੀ ਕਟਾ ਕੇ ਆਵਾਂ।
ਹਾਂ, ਵੀ ਮਿਸ you ਨਿੰਜੇ ਬਾਈ।
ਫਿਲਮ ਜਦੋਂ ਦੇਖਣਗੇ ਤਾਂ ਆਮ ਸ਼ੋਰ ਉਹਨਾਂ ਨੂੰ ਬਹੁਤ ਚੰਗਾ ਲੱਗੇਗਾ। He'll be proud of what he has done. ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ, ਹੋਣਾ ਚਾਹੀਦਾ ਸੀ ਇੱਥੇ ਉਹਨਾਂ ਨੂੰ, ਬਟ ਕੋਈ ਨਹੀਂ।
ਸਾਗਰ ਵੀਰੇ, ਵੱਡੀ ਗੱਲ ਇਹ ਸੀਗੀ ਹਨਾ ਕਿ ਭੂਮਿਕਾ ਹੋਰੀ ਇੰਨਾ ਬੋਲਦੇ, ਤੁਸੀਂ ਉਹਨਾਂ ਦੀ ਫਿਲਮ 'ਚ ਚੁੱਪ ਕਿਉਂ ਰੱਖਿਆ?
ਉਹ ਮੈਂ ਕਿਹਾ ਕਿਤੇ ਤਾਂ ਚੁੱਪ ਕਰਾਈਏ।
ਦੇਖੋ, ਆਈ ਤੁਸੀਂ ਕਹਿੰਦੇ ਹੋ ਨਾ ਆਪਣੇ ਕੈਰੈਕਟਰ ਤੋਂ ਡਿਫਰੈਂਟ ਕੋਈ ਚੀਜ਼, ਮੈਂ ਕਿੰਨਾ ਬੋਲਦੀ ਆ, ਤੇ ਇਹਨਾਂ ਨੇ ਮੈਨੂੰ ਉਹ ਕਿਹਾ ਵੀ ਚੁੱਪ ਕਰਕੇ ਬੈਠੋ।
ਤੁਹਾਡੇ ਲਈ ਕਿੰਨਾ ਕੁ ਔਖਾ ਸੀ ਚੁੱਪ ਰਹਿਣਾ?
ਮੈਨੂੰ ਬਹੁਤ ਔਖਾ ਸੀਗਾ, ਇਹੀ ਤਾਂ ਕੈਰੈਕਟਰ ਫੜਿਆ ਮੈਂ।
ਦੇਖੋ, ਬੋਲੇ ਬੋਲੇ, ਇਹਨਾਂ ਦੀ ਅੱਖਾਂ ਬੋਲੀਆਂ।
ਹਾਂ,
Thank you sir, thank you sir.
ਨਹੀਂ, ਉਦੋਂ ਦੀ ਕਸਰ ਹੁਣ ਕੱਢਦੇ ਪਏ ਆ।
ਤੁਹਾਨੂੰ ਮਜ਼ਾ ਆਇਆ ਨਾ ਇਹਨਾਂ ਨੂੰ ਦੇਖ ਕੇ?
ਬਿਲਕੁਲ ਬਿਲਕੁਲ, ਡਿਫਰੈਂਟ ਕਰੈਕਟਰ।
ਬਸ ਫਿਰ
ਪਿੰਡ ਦੇ ਬਹੁਤ ਮੁਬਾਰਕਾਂ ਤੁਹਾਡੀ ਪਹਿਲੀ ਫਿਲਮ ਦੇ।
ਹਾਂਜੀ ਹਾਂਜੀ ਭਾਜੀ, ਪਹਿਲੀ।
ਤੁਸੀਂ ਕੀ ਫੀਲ ਕਰ ਰਹੇ ਸੀ ਜਦੋਂ ਦੇਖ ਰਹੇ ਸੀ?
ਮੈਂ ਤੇ ਭਾਜੀ ਪੂਰੀ ਫਿਲਮ ਹੀ ਇੰਜੋਏ ਕਰ ਰਿਹਾ ਸੀਗਾ, ਕਿਉਂਕਿ ਮੈਨੂੰ ਲੱਗਦਾ ਮੈਂ ਇਕੱਲਾ ਆਪਣੇ ਕਰੈਕਟਰ ਦੀ ਗੱਲ ਨਹੀਂ ਆ, ਮੈਨੂੰ ਲੱਗਦਾ ਹਰ ਕਰੈਕਟਰ ਕਿਤੇ ਨਾ ਕਿਤੇ ਇੰਨੇ ਖੂਬਸੂਰਤੀ ਨਾਲ ਬੁਣਿਆ ਅਜੇ ਭਾਜੀ ਨੇ, ਸਾਗਰ ਭਾਜੀ ਨੇ ਮਿਲ ਕੇ। ਸੋ ਮੈਨੂੰ ਲੱਗਦਾ ਕਿ ਮੈਂ ਇਨ ਟੋਟੈਲਿਟੀ ਮੈਂ ਫਿਲਮ ਨੂੰ ਬਹੁਤ ਇੰਜੋਏ ਕੀਤਾ ਤੇ ਉਹਦੇ ਵਿੱਚ ਜਿਹੜਾ ਮਾਸਟਰ ਗੁਰਵਿੰਦਰ ਸਿੰਘ ਦਾ ਮੈਂ ਕਰੈਕਟਰ ਕੀਤਾ, ਮੈਨੂੰ ਲੱਗਦਾ ਕੁਝ ਹੱਦ ਤੱਕ ਮੈਂ ਜਸਟਿਸ ਕੀਤਾ ਆ। ਤੇ ਬਾਕੀ ਤਾਂ ਤੁਸੀਂ ਤੁਸੀਂ ਦੱਸੋ ਤਾਂ।
ਨਹੀਂ ਨਹੀਂ, ਪੂਰਾ ਜਸਟਿਸ
Thank you.
ਅੱਛਾ, ਫਿਲਮ ਬਹੁਤ ਵਧੀਆ ਸੀ, ਪਰ ਇੱਕ ਇੱਕ ਸਸਪੈਂਸ ਨਹੀਂ ਤੁਸੀਂ ਦਿਖਾਇਆ ਵੀ ਕੱਛਾ ਦਰਖਤ ਤੇ ਗਿਆ ਕਿਵੇਂ।
ਤੁਹਾਨੂੰ ਕਿੱਦਾਂ ਦੀ ਲੱਗੀ ਫਿਲਮ ਯਾਰ, ਇੱਕ ਵਾਰੀ ਦੱਸ ਦਿਓ ਪਲੀਜ਼ ਸਾਰੇ।
ਭਾਜੀ, ਸੈਂਸਰ ਤੋਂ ਪਾਸ ਨਹੀਂ ਹੋਣਾ ਸੀ। ਹੁਣ ਸਾਡੀ film you certificate ਆ।
you certificate ਨਹੀਂ ਤਾਂ ਉਹਨਾਂ ਨੇ ਇਹ ਦੇ ਦੇਣਾ ਸੀਗਾ।
ਸੋ ਮੈਂ thanks ਕਰਨਾ ਚਾਹਾਂਗਾ ਪਹਿਲਾਂ ਤਾਂ ਸਾਡੇ ਪ੍ਰੋਡਿਊਸਰ ਜਿਨ੍ਹਾਂ ਨੇ ਐਫਰਟ ਕੀਤਾ ਇਹ ਫਿਲਮ ਬਣਾਉਣ ਲਈ। ਓਰੀ ਸਾਹਿਬ ਲਈ ਜ਼ੋਰਦਾਰ ਤਾੜੀਆਂ ਇੱਕ ਵਾਰ ਆਪਾਂ ਮਾਰੀਏ। ਬ੍ਰੀਮਿੰਗ ਵਿਜ਼ਨ ਫਿਲਮਸ ਤੇ ਰਾਇਲ ਪੰਜਾਬ ਫਿਲਮਸ ਤੇ ਬਾਕੀ ਕਾਸਟ ਨਾਲ ਮੈਂ ਇੰਟਰੋਡਿਊਸ ਕਰਾਉਣਾ।
ਰਾਇਲ ਪੰਜਾਬ, ਰਾਇਲ ਪੰਜਾਬ।
ਮਨੋਜ ਭਾਜੀ ਬਹੁਤ ਵਧੀਆ ਥੀਏਟਰ ਆਰਟਿਸਟ ਨੇ, ਨਾਜ਼ ਜੀ, ਆ ਰੂਬੀ, ਰੂਬੀ ਭਾਈ ਤੁਸੀਂ ਦੇਖ ਹੀ ਲਿਆ, ਠੀਕ ਹੈ। ਉਸ ਤੋਂ ਬਾਅਦ ਅਜੇ ਭਾਈ ਨੇ ਵੀ ਇੱਕ ਬਹੁਤ ਵਧੀਆ ਕਰੈਕਟਰ ਕੀਤਾ ਵਿੱਚ। ਦੇਖੋ, ਨਹੀਂ ਬੰਦੇ ਨੂੰ ਥੀਏਟਰ ਆਰਟਿਸਟ ਦਾ ਬੰਦੇ ਨੂੰ ਲਾਲਚ ਹੁੰਦਾ, ਬਟ ਇਹਨਾਂ ਨੇ ਗੈਸਟ ਅਪੀਅਰੈਂਸ ਦਿੱਤੀ ਔਰ ਉੱਥੇ ਛਾ ਗਏ। ਸੋ ਬਾਕੀ ਅਸੀਂ ਸਾਰੀ ਟੀਮ ਦਾ thanks ਕਰਦੇ ਹਾਂ, ਕਿਉਂਕਿ ਟੀਮ ਵਰਕ ਬਿਨਾਂ ਫਿਲਮ ਨਹੀਂ ਬਣਨੀ ਸੀ। ਸਾਰੀ ਟੀਮ ਦਾ ਅਸੀਂ thanks ਕਰਦੇ ਹਾਂ ਔਰ ਸਾਰੀ ਪ੍ਰੈਸ ਦਾ ਵੀ thanks ਕਰਦੇ ਹਾਂ ਕਿ ਤੁਸੀਂ ਆਪਣਾ ਟਾਈਮ ਕੱਢ ਕੇ ਆਏ ਔਰ ਤੁਹਾਡੇ ਕਰਕੇ ਹੀ ਅਸੀਂ ਹਾਂ, ਔਰ thank you ਜੀ,
ਤੇ ਮੇਰੇ ਵੱਲੋਂ ਵੀ ਭਾਜੀ, ਮੇਰੇ
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
thank you.
ਵੱਲੋਂ ਵੀ ਜਿੰਨੇ ਮੀਡੀਆ ਪਰਸਨ ਆਏ ਆ, ਸਾਰਿਆਂ ਲਈ ਭਾਜੀ ਲਵ you ਆ।
ਬੰਨੀ ਡਿਫਰੈਂਟ ਸ਼ੇਡ।
ਜਿਉਂਦੇ ਰਹੋ, ਖੁਸ਼ ਰਹੋ। ਤੇ ਇਸ ਤਰ੍ਹਾਂ ਹੀ ਮੈਂ ਨਹੀਂ ਕਹਿੰਦਾ ਸਿਰਫ ਸਾਡੀ, ਸਾਰੀ ਫਿਲਮ ਇੰਡਸਟਰੀ ਦੀ ਸਪੋਰਟ। ਤੁਹਾਡਾ ਬਹੁਤ ਬਹੁਤ ਧੰਨਵਾਦ ਜਿੰਨਾ ਟਾਈਮ ਤੁਸੀਂ ਸਾਡੇ ਲਈ ਸਪੈਂਡ ਕਰਦੇ ਆ। I know it's your job, but it's a tough job. ਸਾਨੂੰ ਵੀ ਪਤਾ ਵਾ, ਫਿਲਮ ਚੰਗੀ ਮਾੜੀ ਦੇਖਣੀ ਸਹਿਣੀ ਵੀ ਇੱਕ ਬਹੁਤ ਹੁੰਦੀ ਹੈ ਇੱਕ ਫਿਲਮ ਦੇ। It's a tough job. ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਰੋ, ਤੇ ਜਿਹੜਾ ਤੁਸੀਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੁੰਦੇ ਆ ਤੇ ਹਮੇਸ਼ਾ ਹੀ ਜਿਹੜੇ ਆਹ ਆਰਗੇਨਾਈਜ਼ ਕਰਦੇ ਆ ਸਾਡੇ ਸਰ, ਪਹਿਲੀ ਗੱਲ ਤਾਂ ਇਹ ਆ
Juneja ji,
ਜੁਨੇਜਾ ਜੀ, ਇਹਨਾਂ ਲਈ ਵੀ ਤਾਲੀਆਂ ਬਣਦੀਆਂ।
ਜੁਨੇਜਾ, ਹਾਂ, ਸਾਡੇ ਸਰ ਸਾਡੇ ਲਈ ਆਰਗੇਨਾਈਜ਼ ਕਰਦੇ ਆ। ਹਰੇਕ ਫਿਲਮ ਦੇ ਉੱਤੇ ਮੈਂ ਦੇਖਦਾ ਇਹਨਾਂ ਨੂੰ, ਇਹ ਅੱਗੇ ਅੱਗੇ ਕੰਮ ਕਰਾਉਂਦੇ ਆ। ਤੇ ਮੈਂ ਹਰ ਇੱਕ ਫਿਲਮ ਜਿੰਨੇ ਮੀਡੀਆ ਪਰਸਨਸ ਹੈਗੇ, ਮੈਂ ਬਹੁਤ ਜਣਿਆਂ ਨੂੰ ਬਾਈ ਫੇਸ ਜਾਣਦਾ ਹੈਗਾ, ਮੈਂ ਬਾਈ ਫੇਸ ਮਿਲਦਾ ਰਹਿੰਦਾ ਵਾਂ। ਤੇ thank you ਵੀਰੋ, ਜਿੰਨਾ ਤੁਸੀਂ ਸਾਡੇ ਲਈ, ਸਾਡੀ ਫਿਲਮ ਇੰਡਸਟਰੀ ਲਈ ਐਫਰਟ ਕਰਦੇ ਆ, ਬਹੁਤ ਬਹੁਤ ਤੁਹਾਡਾ ਧੰਨਵਾਦ। Thank you ਯਾਰ।
Thank you.
ਬਸ ਇੱਕ ਹੈ ਕਿ ਜਿਵੇਂ ਪੰਜਾਬੀ ਸਿਨੇਮਾ 'ਚ ਕਹਿੰਦੇ ਡਿਫਰੈਂਟ ਕਨਸੈਪਟ, ਮਤਲਬ ਹਾਸਾ ਵੀ ਹੋਵੇ ਤਾਂ ਤੁਸੀਂ ਆਪਣੀ ਹਾਸਦੇ ਹਾਸਦੇ ਗੱਲ ਕਹਿ ਜਾਓ। ਜੇ ਤੁਹਾਨੂੰ ਲੱਗਦਾ ਹੈ ਫਿਲਮ 'ਚ ਉਹ ਗੱਲ ਕੀਤੀ ਗਈ ਹੈ ਤਾਂ ਪਲੀਜ਼ ਪ੍ਰਮੋਟ ਕਰੋ, ਸਪੋਰਟ ਕਰੋ, ਤਾਂ ਕਿ ਪੰਜਾਬੀ ਸਿਨੇਮੇ ਦੇ ਵਿੱਚ ਤੁਹਾਨੂੰ ਇਹ ਲੱਗੇ ਕਿ ਯਾਰ ਇੱਕ ਡਿਫਰੈਂਟ ਚੀਜ਼ ਵੀ ਬਣਾਈ ਜਾ ਸਕਦੀ ਹੈ, ਰਿਸਕ ਲਿਆ ਜਾ ਸਕਦਾ। ਬਸ ਇੰਨਾ ਕੁ ਹੀ ਕਹਿਣਾ।
ਚਲੋ ਫੇਰ ਮਾਮਲਾ ਗੜਬੜ।
ਮਾਮਲਾ।
ਪੰਜਾਬੀ ਸਿਨੇਮਾ ਡੇ ਵੀ ਹੈ ਕੱਲ ਨੂੰ ਤੇ ਇਹੀ ਚਾਹਾਂਗੇ ਕਿ ਪੰਜਾਬੀ ਸਿਨੇਮਾ ਜ਼ਿੰਦਾਬਾਦ।
ਉਹ ਕੱਲ ਉਹ ਪੰਜਾਬੀ ਸਿਨੇਮਾ ਜ਼ਿੰਦਾਬਾਦ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
Thank you ਜੀ, thank you, thank you
Thank you ਭਾਜੀ, thank you.
ਤੁਹਾਡਾ ਗੱਗੂ ਗਿੱਲ ਵਧੀਆ ਰਿਹਾ।
ਵਧੀਆ ਲੱਗਿਆ
ਉਹ ਬੰਦੇ ਗੱਗੂ ਗਿੱਲ ਦਾ ਆਈਡੀਆ ਕਿਹਦਾ ਸੀ?
ਆਈਡੀਆ ਤਾਂ ਭਾਜੀ ਰਲ ਮਿਲ ਕੇ ਹੈ, ਰਾਈਟਰ ਸਾਹਿਬ ਨੇ ਲਿਖਿਆ ਸੀ, ਪਰ ਉਹ ਲੱਭ ਗਿਆ ਸਾਨੂੰ ਗੁੱਗੂ ਗਿੱਲ, ਸਭ ਤੋਂ ਵੱਡੀ ਗੱਲ ਇਹ ਸੀਗੀ।
ਭਾਜੀ। ਓਰੀਜਨਲ ਗੁੱਗੂ ਭਾਜੀ ਨੂੰ ਨਹੀਂ ਕਹਿ ਸਕਦੇ ਸੀ ਭਾਜੀ, ਡੈਫੀਨਿਟਲੀ।
ਨਹੀਂ, ਪਰ ਇਹ ਵੀ ਇਹ ਵੀ ਘੱਟ ਹੋ ਜਾਂਦਾ ਨਾ, ਇੱਕ ਸੀਨ ਹੀ ਹੋ ਜਾਂਦਾ।
ਚਲਿਏ,
ਉਹ ਡਰ ਗਏ ਥੋੜਾ ਜਿਹਾ, ਮੈਨੂੰ ਐ ਲੱਗਦਾ। It's ਓਕੇ.
ਚਲਿਏ।
ਹਾਂਜੀ ਹਾਂਜੀ, ਉਹ ਤਾਂ ਹੈ ਬਿਲਕੁਲ ਬਿਲਕੁਲ। Thank you ਭਾਜੀ,
ਇੱਕ ਮਿੰਟ ਮੈਂ ਵੇਟ, ਠੀਕ ਡਨ ਜੀ, done, thank you.
Thank you.
thank you ਭਾਜੀ, thank you, thank you so much.
Thank you ਜੀ, thank you ਭਾਜੀ, thank you.
ਧੰਨਵਾਦ ਸਾਰਿਆਂ ਦਾ, ਬਹੁਤ ਬਹੁਤ ਸ਼ੁਕਰੀਆ।